ਹਾਏ ਰੱਬਾ ਓਏ, ਉਹ ਇੱਕ ਸਾਡਾ ਗੱਲ ਸ਼ੇਅਰ ਕਰਨੀ ਸੀ ਮੈਂ। ਅਹ ਦੋ ਤਿੰਨ ਜਾਣੀਆਂ ਇਦਾਂ ਦੀਆਂ, ਉਹਨਾਂ ਨੂੰ ਸਵੇਰੇ ਤੇ ਸ਼ਾਮ ਮੇਰਾ ਨਾਮ ਨਾ ਲੈਣ ਤਾਂ ਹੁਣ ਰੋਟੀ ਨਹੀਂ ਹਜਮ ਹੋ ਰਹੀ।
ਇੱਕ ਦੀ ਤਾਂ ਆਵਾਜ਼ ਹੀ ਬਹੁਤ ਭੈੜੀ ਹੈ।
ਦੋ ਗੋਲੀਆਂ ਜਿਵੇਂ ਸਵੇਰੇ ਤੇ ਦੋ ਗੋਲੀਆਂ ਸ਼ਾਮ ਨੂੰ, ਡਾਕਟਰ ਨਹੀਂ ਦੱਸਦਾ, ਮੈਨੂੰ ਲੱਗਦਾ ਦੋ ਚਾਰ ਜਾਣੀਆਂ ਇਦਾਂ ਦੀਆਂ, ਉਹਨਾਂ ਨੂੰ ਇਹ ਮੇਰਾ ਨਾਮ ਇਦਾਂ ਲੱਗਾ ਹੋਇਆ।
ਆਏ ਹਾਏ, ਕੋਈ ਕਿਸੇ ਨੂੰ ਭਾਅ ਨਾ ਦਿਓ, ਭੌਂਕ ਕੇ ਹਟ ਜਾਣਗੀਆਂ, don't worry about it. Okay, ਚਲੋ ਬਾਏ, ਟਾਟਾ।
ਕਿਸਾਨਾਂ ਦੇ ਅੰਦੋਲਨ ਦੇ ਪਿੱਛੇ Diljit Dosanjh ਦਾ ਕੰਗਣਾ ਰਣੌਤ ਦੇ ਨਾਲ ਕਾਫੀ ਪੰਗਾ ਪਿਆ ਸੀ ਤੇ ਜਿਸ ਤੋਂ ਬਾਅਦ ਕੰਗਣਾ ਰਣੌਤ ਤਾਂ ਚੁੱਪ ਹੋ ਗਈ, ਪਰ ਹੁਣ Payal Rohatgi Diljit Dosanjh ਦੇ ਨਾਲ ਰੋਜ਼ ਪੰਗੇ ਲੈ ਰਹੀ ਹੈ। Payal Rohatgi ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਇੰਸਟਾਗ੍ਰਾਮ ਦੇ ਉੱਤੇ ਤੇ YouTube ਦੇ ਚੈਨਲ ਦੇ ਉੱਤੇ Diljit Dosanjh ਦੇ ਖਿਲਾਫ ਕਾਫੀ ਵੀਡੀਓਜ਼ ਪਾਈਆਂ, ਪਰ Diljit Dosanjh ਦੇ ਇੱਕ ਹੀ ਰਿਪਲਾਈ ਨੇ ਪਾਇਲ ਨੂੰ ਠੋਕ ਕੇ ਰੱਖ ਦਿੱਤਾ ਤੇ ਉਹ ਆ ਦਿਲਜੀਤ ਦੇ ਸੋਸ਼ਲ ਮੀਡੀਆ ਅਕਾਊਂਟ ਟਵਿੱਟਰ ਦੇ ਉੱਤੇ ਉਹਨਾਂ ਦੀ ਸ਼ੇਅਰ ਕੀਤੀ ਗਈ ਆਡੀਓ, ਜੋ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਅਤੇ ਜਿਸ ਦੇ ਉੱਤੇ Payal Rohatgi ਦਾ ਵੀ ਰਿਐਕਸ਼ਨ ਆ ਚੁੱਕਾ ਹੈ ਤੇ ਤੁਹਾਨੂੰ ਉਹ ਆਡੀਓ ਕਲਿੱਪ ਵੀ ਸੁਣਾ ਦਿੰਦੇ ਆ ਜਿਸ ਦੇ ਵਿੱਚ Diljit Dosanjh ਨੇ Payal Rohatgi ਨੂੰ ਠੋਕਿਆ। ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜੀਆਂ ਹੋਰ ਅਪਡੇਟਸ ਲੈਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗੇ ਬੈਲ ਦੇ ਆਈਕਨ ਤੇ ਕਲਿੱਕ ਜ਼ਰੂਰ ਕਰ ਦਿਓ ਤਾਂ ਜੋ ਤੁਹਾਨੂੰ ਸਾਰੀਆਂ ਅਪਡੇਟਸ ਸਭ ਤੋਂ ਪਹਿਲਾਂ ਮਿਲ ਸਕਣ।
ਹਾਏ ਰੱਬਾ ਓਏ, ਉਹ ਇੱਕ ਸਾਡਾ ਗੱਲ ਸ਼ੇਅਰ ਕਰਨੀ ਸੀ ਮੈਂ। ਅਹ ਦੋ ਤਿੰਨ ਜਾਣੀਆਂ ਇਦਾਂ ਦੀਆਂ, ਉਹਨਾਂ ਨੂੰ ਸਵੇਰੇ ਤੇ ਸ਼ਾਮ ਮੇਰਾ ਨਾਮ ਨਾ ਲੈਣ ਤਾਂ ਹੁਣ ਰੋਟੀ ਨਹੀਂ ਹਜਮ ਹੋ ਰਹੀ। ਦੋ ਗੋਲੀਆਂ ਜਿਵੇਂ ਸਵੇਰੇ ਤੇ ਦੋ ਗੋਲੀਆਂ ਸ਼ਾਮ ਨੂੰ, ਡਾਕਟਰ ਨਹੀਂ ਦੱਸਦਾ, ਮੈਨੂੰ ਲੱਗਦਾ ਦੋ ਚਾਰ ਜਾਣੀਆਂ ਇਦਾਂ ਦੀਆਂ, ਉਹਨਾਂ ਨੂੰ ਇਹ ਮੇਰਾ ਨਾਮ ਇਦਾਂ ਲੱਗਾ ਹੋਇਆ ਵੀ ਜਦ ਤੱਕ ਉਹ ਨਾਮ ਨਾ ਲਿਖਣ ਨਾ ਲੈਣ, ਉਹਨਾਂ ਨੂੰ ਮੈਨੂੰ ਲੱਗਦਾ ਰੋਟੀ ਨਹੀਂ ਹਜਮ ਹੋ ਰਹੀ। ਇੱਕ ਦੀ ਤਾਂ ਆਵਾਜ਼ ਹੀ ਬਹੁਤ ਭੈੜੀ ਹੈ, ਤੇ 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 ਤੇ। ਇੱਕ ਤਾਂ ਐਡੀ ਭੈੜੀ ਬੋਲਦੀ ਨਾ, ਆਏ ਹਾਏ, ਕੋਈ ਕਿਸੇ ਨੂੰ ਭਾਅ ਨਾ ਦਿਓ, ਭੌਂਕ ਕੇ ਹਟ ਜਾਣਗੀਆਂ, don't you worry about it. Okay, ਚਲੋ ਬਾਏ, ਟਾਟਾ।